ਅੱਜ ਚੋਣਾਂ ਦੇ ਸੰਬੰਧ ਦੇ ਵਿੱਚ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਵੱਲੋਂ ਪੁਲਿਸ ਫੋਰਸ ਦੇ ਨਾਲ ਮੀਟਿੰਗ ਕਰ ਦਿਸ਼ਾ ਨਿਰਦੇਸ਼ ਦਿੱਤੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਸ਼ਾਂਤ ਅਤੇ ਸਹੀ ਢੰਗ ਨਾਲ ਕਰਵਾਉਣ ਲਈ ਪੁਲਿਸ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹਨ। ਮੈਮ, ਅੱਜ ਕਿਸ ਸੰਬੰਧ 'ਚ ਮੀਟਿੰਗ ਕੀਤੀ ਗਈ ਹੈ ਪੁਲਿਸ ਕਰਮਚਾਰੀਆਂ ਨਾਲ?
ਅ, ਚੌਦਾਂ ਦਸੰਬਰ ਨੂੰ ਕੱਲ ਪੰਚਾਇਤ ਸਮਿਤੀ ਔਰ ਅ, ਬਲਾਕ ਸਮਿਤੀ ਦੇ ਇਲੈਕਸ਼ਨਸ ਹੈ ਪੰਜਾਬ ਵਿਖੇ ਤੇ ਅ, ਖੰਨਾ ਵਿਖੇ ਵੀ ਅ, ਅ, ਤਿੰਨ ਸੌ ਚੌਂਹਠ ਪੋਲਿੰਗ ਸਟੇਸ਼ਨ ਦੇ ਉੱਪਰ ਆਏ ਇਲੈਕਸ਼ਨਸ ਹੈ। ਉਸ ਦੇ ਰਿਗਾਰਡਿੰਗ ਹੀ ਅੱਜ ਦੀ ਜੋ ਬਰੀਫਿੰਗ ਸੀ ਸੀਗੀ ਫੋਰਸ ਦੀ, ਉਹ ਕੀਤੀ ਗਈ ਹੈ। ਅ, ਖੰਨਾ ਵਿਖੇ ਟੋਟਲ ਹਜ਼ਾਰ ਦੇ ਤਕਰੀਬਨ ਫੋਰਸ ਲਾਈ ਗਈ ਹੈ। ਅ, ਜੋ ਸਾਡੇ ਆਪਣੇ ਜੀਓਜ਼ ਹੈ, ਗਿਆਰਾਂ ਡੀਐਸਪੀਸ ਤੇ ਤਿੰਨ ਐਸਪੀਸ ਦੇ ਅੰਡਰ ਆ ਫੋਰਸ ਲਾਈ ਗਈ ਹੈ। ਟੋਟਲ ਪੰਜ ਖੰਨਾ ਵਿਖੇ ਬਲਾਕਸ ਹੈ ਤੇ ਜਿੱਥੇ ਆ ਇਲੈਕਸ਼ਨਸ ਹੋਣੇ ਹੈ, ਤੇ ਉਸ ਰਿਗਾਰਡਿੰਗ ਹੀ ਫੋਰਸ ਨੂੰ ਉਹਨਾਂ ਦੀ ਡਿਊਟੀ ਬਾਰੇ ਦੱਸਿਆ ਗਿਆ ਹੈਗਾ ਤੇ ਅ, ਇਹਨਾਂ ਦੀ ਡਿਪਲੋਇਮੈਂਟ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ ਹੈਗਾ।
ਮੈਮ, ਗੱਲ ਕਰਦੇ ਖੰਨਾ ਦੇ ਵਿੱਚ ਕਿੰਨੇ ਸੰਵੇਦਨਸ਼ੀਲ ਬੂਥ ਹੈਗੇ ਜੀ?
ਅ, ਖੰਨਾ ਦੇ ਵਿੱਚ ਟੋਟਲ ਤਾਂ ਛਪੰਜਾ ਇੱਦਾਂ ਦੇ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਸੈਂਸਿਟਿਵ ਪੋਲਿੰਗ ਸਟੇਸ਼ਨਸ ਹੈ। ਅ, ਅ, ਜੋ ਦੋਰਾਹਾ ਵਿਖੇ I think ਸਤਾਹਠ ਟੋਟਲ ਮਤਲਬ ਪੋਲਿੰਗ ਸਟੇਸ਼ਨਸ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਕੇ ਤਕਰੀਬਨ I think sensitive, but total ਸਾਡੇ ਜ਼ਿਲ੍ਹੇ ਦੇ ਛਪੰਜਾ ਹੈ।
ਮੈਮ, ਜਿਹੜੇ ਸੈਂਸਿਟਿਵ ਨੇ, ਕੀ ਉਹਨਾਂ ਲਈ ਕੋਈ ਵੱ- ਵੱਖਰਾ ਉਪਰਾਲਾ ਕੀਤਾ ਜਾ ਰਿਹਾ ਜੀ?
ਇਲੈਕਸ਼ਨ ਕਮਿਸ਼ਨ ਦੇ ਨੋਰਮਸ ਹੁੰਦੇ ਆ ਫੋਰਸ ਡਿਪਲੋਇਮੈਂਟ ਦੇ, ਤੋਂ ਜੋ ਸੈਂਸਿਟਿਵ ਪੋਲਿੰਗ ਸਟੇਸ਼ਨਸ ਔਰ ਬੂਥ ਹੁੰਦੇ, ਉਹਨਾਂ ਦੇ ਐਜ਼ ਪਰ ਨੋਰਮ ਫੋਰਸ ਹੁੰਦੀ ਹੈਗੀ ਤੇ ਐਜ਼ ਪਰ ਨੋਰਮ ਫੋਰਸ ਉੱਥੇ ਲਾਈ ਜਾ ਰਹੀ ਹੈ। ਸਾਰੇ ਕੇ ਸਾਰੇ ਪੋਲਿੰਗ ਸਟੇਸ਼ਨ ਦੇ ਜੋ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਔਰ ਨੋਰਮਸ ਮੁਤਾਬਿਕ ਹੀ ਫੋਰਸ ਲਾਈ ਜਾ ਰਹੀ ਹੈ ਤੇ ਜੋ ਬਰੀਫਿੰਗ ਵੀ ਹੈ, ਉਹ ਇਲੈਕਸ਼ਨ ਕਮਿਸ਼ਨ ਦੀ ਜੋ ਹਿਦਾਇਤ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਜਾ ਰਹੀ ਹੈ।
ਮੈਡਮ, ਵੋਟਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੋਟਰਸ ਨੂੰ ਪੁਲਿਸ ਵੱਲੋਂ ਆ ਮੈਸੇਜ ਹੈ ਕਿ ਪੁਲਿਸ ਪੂਰੀ ਕਾਇਮ ਹੈ ਕੱਲ ਦਾ ਇਲੈਕਸ਼ਨ ਨੂੰ ਫ੍ਰੀ, ਫੇਅਰ ਔਰ ਪੀਸਫੁਲੀ ਕਰਾਉਣ ਦੇ ਲਈ, ਤੇ ਵੋਟਰਸ ਆ ਆਪਣੇ ਡੈਮੋਕ੍ਰੈਟਿਕ ਰਾਈਟ ਦੀ ਵਰਤੋਂ ਕਰਦੇ ਹੋਏ ਕੱਲ ਦਾ ਮਤਦਾਨ ਕਰਨ ਜ਼ਰੂਰ ਆਉਣ ਤੇ ਅ, ਪੁਲਿਸ ਪੀਸਫੁਲੀ ਇਸ ਇਲੈਕਸ਼ਨ ਨੂੰ ਕਰਾਉਣ ਦੇ ਲਈ ਅ, ਸੌ ਪਰਸੈਂਟ ਕਾਇਮ ਹੈ।